ਫਗਵਾੜਾ ਵਿਖੇ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਕੈਬਨਿਟ ਮੰਤਰੀ ਪੰਜਾਬ ਸਰਕਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰੇ ਤੇ ਪਹਿਲਾਂ ਗੁਰਮੀਤ ਸਿੰਘ ਮੀਤ ਹੇਅਰ ਦਾ ਫਗਵਾੜਾ ਪਹੁੰਚਣ ਤੇ ਆਪ ਆਗੂਆਂ ਦੇ ਵੱਲੋਂ ਨਿੱਘਾ ਸਵਾਗਤ ਵੀ ਕੀਤਾ ਗਿਆ। ਇਸ ਮੌਕੇ ਜਿੱਥੇ ਕੈਬਨਿਟ ਮੰਤਰੀ Punjab ਗੁਰਮੀਤ ਸਿੰਘ ਮੀਤ ਹੇਅਰ ਨੇ ਟ੍ਰੀਟਮੈਂਟ ਰਾਹੀਂ 11 ਕਿਲੋਮੀਟਰ ਲੰਬੀ ਪਾਈਪਲਾਈਨ ਰਾਹੀਂ 1000 ਏਕੜ ਦੇ ਵਿੱਚ ਸਿੰਚਾਈ ਕੀਤੇ ਜਾਣ ਦਾ ਜਾਇਜ਼ਾ ਲਿਆ, ਉੱਥੇ ਹੀ ਉਹਨਾਂ ਇਹ ਵੀ ਕਿਹਾ ਕਿ ਪ੍ਰੋਜੈਕਟ ਇੱਕ ਵਧੀਆ ਪ੍ਰੋਜੈਕਟ ਹੈ ਤੇ Punjab ਦੇ ਸੀਵਰੇਜ ਟ੍ਰੀਟਮੈਂਟ ਰਾਹੀਂ ਸਾਫ਼ ਕੀਤਾ ਜਾਂਦਾ ਹੈ। 2600 MLD ਪਾਣੀ ਸਿੰਚਾਈ ਦੇ ਲਈ ਵਰਤੇ ਜਾਣ ਵਾਸਤੇ Punjab ਸਰਕਾਰ ਗੰਭੀਰ ਯਤਨ ਕਰ ਰਹੀ ਹੈ। ਉਹਨਾਂ Punjab ਪ੍ਰਦੂਸ਼ਣ ਕੰਟਰੋਲ ਬੋਰਡ, ਸੀਵਰੇਜ ਬੋਰਡ, ਭੂਮੀ ਰੱਖਿਆ ਅਤੇ ਜਲ ਸੰਭਾਲ ਤੇ ਖੇਤੀਬਾੜੀ ਵਿਭਾਗ ਨੂੰ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਟ੍ਰੀਟਮੈਂਟ ਪਲਾਂਟਾਂ ਰਾਹੀਂ ਸਾਫ਼ ਕੀਤੇ ਪਾਣੀ ਦੀ ਸੁਚੱਜੀ ਵਰਤੋਂ ਦੇ ਲਈ ਮਿਲ ਕੇ ਕੰਮ ਕਰਨ ਦਾ ਸੱਦਾ ਵੀ ਦਿੱਤਾ।
ਪਲਾਈ ਦੇ ਰਹਿਣ ਵਾਲਾ, ਮੈਂ 15 ਖੇਤ ਇਸ ਪਾਣੀ ਤੋਂ ਪਾਲਦਾ ਹਾਂ, ਜਿਹੜੇ ਮੈਨੂੰ ਇਸ ਪਾਣੀ ਲਾਉਣ ਦੇ ਨਾਲ ਡਾਏ ਖਾਦ ਦੀ ਬਚਤ ਹੋ ਗਈ, ਯੂਰੀਆ ਅੱਧਾ ਪਾਉਣਾ ਪਿਆ ਤੇ ਡੀਜ਼ਲ ਦੀ ਸਾਰੀ ਬਚਤ ਹੋ ਗਈ। ਅੱਗੇ ਮੈਂ ਡੀਜ਼ਲ ਫੂਕਦਾ ਸੀ ਤੇ ਟਾਈਮ ਦੀ ਬਚਤ ਹੋ ਗਈ ਆ। ਇਹਦੇ ਨਾਲ ਮੇਰੀ ਫਸਲ ਬਾੜੀ ਬਹੁਤ ਵਾਧਾ ਹੋਇਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਅੱਜ ਪੋਲਿਊਸ਼ਨ ਕੰਟਰੋਲ ਬੋਰਡ ਦਾ ਜਿਹੜਾ ਉਪਰਾਲਾ ਹੈ, ਕਿਸਾਨ ਇਸ ਵਾਸਤੇ ਵੀ ਖੁਸ਼ ਨੇ ਕਿ ਵੀ ਇਹਨਾਂ ਨੂੰ ਪਾਣੀ 24 ਘੰਟੇ ਮਿਲ ਰਿਹਾ ਹੈ। ਰਾਤ ਨੂੰ ਸਰਦੀਆਂ ਦੇ ਵਿੱਚ ਪਾਣੀ ਲਾਉਣਾ ਬੜਾ ਮੁਸ਼ਕਲ ਹੈ। ਰਾਤ ਨੂੰ ਕਿਸੇ ਨੂੰ 2 ਤੋਂ 10 ਮਿਲਦੀ ਹੈ ਜਗ੍ਹਾ, ਟਾਈਮ ਮਿਲਦਾ, ਕਿਸੇ ਨੂੰ ਕਿਸੇ ਵੇਲੇ ਮਿਲਦਾ। ਪਰ ਇਹ ਵਾਟਰ ਨਿਊਟਰਲ ਜਿਹੜੀ ਸਕੀਮ ਹੈ, ਮੈਂ ਸਮਝਦਾ Punjab ਸਰਕਾਰ ਦੀ ਬਹੁਤ ਵਧੀਆ ਸਕੀਮ ਹੈ। ਤੁਹਾਨੂੰ ਇਸ ਸਕੀਮ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਚਾਹੇ ਤੁਸੀਂ ਸਾਰੇ Punjab ਦੇ ਵਿੱਚ ਇਹ ਵਾਟਰ ਨਿਊਟਰਲ ਸਕੀਮ ਲਾਗੂ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ, ਤੇ ਅਸੀਂ ਬੜੇ ਵਡਭਾਗੇ ਆ ਕਿ ਵੀ ਤੁਹਾਡੇ ਰਹਿਨੁਮਾਈ ਦੇ ਵਿੱਚ ਇਹ ਵਧੀਆ ਸਕੀਮ ਚਾਲੂ ਹੋਣ ਲੱਗੀ ਹੈ। ਤੁਹਾਡਾ ਬਹੁਤ ਬਹੁਤ thanks sir.
2600 ਦਾ 2600 MLD ਪਾਣੀ ਅਸੀਂ ਇਰੀਗੇਸ਼ਨ ਲਈ, ਖੇਤੀਬਾੜੀ ਲਈ ਜਿਹੜਾ ਉਹ ਵਰਤ ਜਿਹੜਾ ਉਹ ਸਕੀਏ।
ਤੁਸੀਂ ਜਿੱਥੇ ਸਰ ਇਹ ਬਹੁਤ ਵਧੀਆ ਉਪਰਾਲਾ, ਚਲੋ ਜ਼ਿਮੀਂਦਾਰ ਵੀ ਕਹਿ ਰਹੇ ਬਹੁਤ ਵਧੀਆ ਕੀਤਾ, ਪਰ ਉੱਥੇ ਤੁਹਾਡਾ ਮਹਿਕਮਾ ਸਭ ਤੋਂ ਵੱਧ ਪੰਜਾਬੀ ਮਾਂ ਬੋਲੀ ਨੂੰ ਅੱਜ ਖੋਰਾ ਲਾ ਰਿਹਾ, ਜਿਹੜਾ ਕਿ ਤੁਸੀਂ ਆਪਣੀ ਹਾਜ਼ਰੀ ਦੇ ਵਿੱਚ ਸੁਣਿਆ, ਔਰ ਜਿਹੜੀ ਸਾਰੀ ਐਂਕਰਿੰਗ ਉਹ ਹਿੰਦੀ ਦੇ ਵਿੱਚ ਹੋਈ ਹੈ, ਔਰ ਤੁਹਾਡੀ ਹਾਜ਼ਰੀ ਦੇ ਵਿੱਚ ਜਿਹੜਾ ਪ੍ਰੈਸ ਨੋਟ ਵੀ ਅੱਗੇ ਦੇ ਰਹੇ ਉਹ ਵੀ ਪੰਜਾਬੀ।
ਨਹੀਂ, ਐਂਕਰਿੰਗ ਨਹੀਂ, ਉਹ ਜਿਹੜੀ ਵੀਡੀਓ ਬਣੀ ਹੈ ਉਹ ਨੈਸ਼ਨਲ ਲੈਵਲ ਲਈ ਬਣੀ ਹੈਗੀ। ਉਹ NGT ਜਿਹੜੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਉਹਨਾਂ ਨੇ ਉਹ ਵੀਡੀਓ ਬਣਵਾਈ ਹੈ ਤਾਂ ਕਿ Punjab ਦਾ ਜਿਹੜਾ ਇਹ ਮਾਡਲ ਹੈ ਪੂਰੇ ਦੇਸ਼ ਦੇ ਵਿੱਚ ਰੈਪਲੀਕੇਟ ਜਿਹੜਾ ਉਹ ਕੀਤਾ ਜਾ ਸਕੇ। ਹੁਣ ਆਪਾਂ ਜੇ ਕੋਈ Punjab ਦੀ ਚੀਜ਼ ਚਾਹੁੰਦੇ ਆ ਵੀ ਉਹ ਗੁਜਰਾਤ ਦੇ ਵਿੱਚ ਲਾਗੂ ਹੋਵੇ, ਉਹ ਮਹਾਰਾਸ਼ਟਰ ਦੇ ਵਿੱਚ ਲਾਗੂ ਹੋਵੇ, ਤਾਂ ਉਹਨਾਂ ਨੂੰ ਪੰਜਾਬੀ ਥੋੜ੍ਹੀ ਨਾ ਸਮਝ ਆਉਣੀ ਹੈ।
ਸਰ ਨਾਲ ਪੰਜਾਬੀ ਦੇ ਵਿੱਚ ਤਾਂ ਤੁਸੀਂ ਅਨੁਵਾਦ ਕਰਾਉਣਾ ਸੀ ਨਾ ਉਹਦਾ।
ਨਹੀਂ,
ਹੁਣ ਜ਼ਿਮੀਂਦਾਰ ਨੂੰ ਤਾਂ ਅੱਧਿਆਂ ਨੂੰ ਸਮਝ ਨਹੀਂ ਆਈ ਜੀ। ਸਾਡੇ ਦੁਕਾਨਦਾਰਾਂ ਨੂੰ ਤੁਸੀਂ
ਤੁਸੀਂ ਇੱਕ ਗੱਲ ਸਮਝੋ, ਜਿਹੜਾ ਇਹ ਜਿਹੜਾ ਜਿਹੜਾ ਬਣਾਇਆ ਗਿਆ ਹੈਗਾ, ਇਹ ਨੈਸ਼ਨਲ ਉਹਦੇ ਲਈ ਬਣਾਇਆ ਗਿਆ ਹੈਗਾ। ਮੈਂ ਵੀ ਵਿੱਚ ਉਹਦੇ ਹਿੰਦੀ ਦੇ ਵੀ ਬੋਲਿਆ ਹੋਇਆ, ਮੈਂ ਪੰਜਾਬੀ ਦੇ ਵੀ ਦੋਨੋਂ ਉਹਦੇ 'ਚ ਵੀਡੀਓ ਰਿਕਾਰਡ ਕੀਤੀ ਹੈ। ਪੰਜਾਬੀ ਵਾਲੇ ਜਿਹੜਾ ਇੱਥੇ Punjab ਦੇ ਲਈ ਜਿਹੜਾ ਅਸੀਂ ਕਰਾਂਗੇ ਤਾਂ ਤੁਹਾਨੂੰ ਇੱਕ ਐਗਜ਼ਾਮਪਲ ਦਿਖਾਈ ਆ, ਉਹ ਪੰਜਾਬੀ ਦੇ ਵਿੱਚ ਕਰਾਂਗੇ। ਪਰ ਤੁਸੀਂ ਇਸ ਗੱਲ ਨੂੰ ਦੇਖੋ, ਹੁਣ ਅਸੀਂ ਕਹਿਣਾ ਕਿ ਪੰਜਾਬੀ ਨੂੰ ਅਸੀਂ ਪ੍ਰਾਇਓਰਟੀ ਦੇਣੀ ਹੈ, Punjab ਦੇ ਵਿੱਚ ਦੇਣੀ ਹੈ, ਪਰ ਹੁਣ ਜੇ ਕਿਸੇ ਹੋਰ ਸੂਬੇ 'ਚ ਅਸੀਂ ਕੋਈ Punjab ਦੀ ਗੱਲ ਲੈ ਕੇ ਜਾਣੀ ਹੈ ਤਾਂ ਉੱਥੋਂ ਦੇ ਲੋਕ ਜਿਹੜੀ ਭਾਸ਼ਾ ਸਮਝਦੇ ਆ ਤਾਂ ਉਸ ਭਾਸ਼ਾ ਦੇ ਵਿੱਚ ਸਾਨੂੰ ਉਹਨਾਂ ਨੂੰ ਗੱਲ ਦੱਸਣੀ ਪਊ, ਸਾਡੀ ਗੱਲ ਸਮਝਾਉਣੀ ਜਿਹੜੀ ਹੈ ਉਹ ਪਊਗੀ। ਆ ਪਿੱਛੇ ਹੁਣ ਸਾਡਾ ਸਾਰਾ ਪੰਜਾਬੀ ਦੇ ਵਿੱਚ ਹੀ ਲਿਖਿਆ।
ਤੁਹਾਡੇ ਅੱਗੇ ਵੀ ਸਰ ਜਿਹੜੇ ਪੇਪਰ ਸਬਮਿਟ ਹੋਏ ਆ ਉਹ ਵੀ ਇੰਗਲਿਸ਼ ਦੇ ਵਿੱਚ ਹੈ, ਉਹ ਵੀ ਪੰਜਾਬੀ ਦੇ ਵਿੱਚ ਨਹੀਂ ਹੈਗੇ, ਜਿਹੜੇ ਹੁਣ ਵੀ ਪੇਪਰ ਤੁਹਾਨੂੰ ਮਿਲੇ ਆ। ਇਸ ਕਰਕੇ ਬੇਨਤੀ ਇਹ ਨਹੀਂ ਹੈ, ਤੁਸੀਂ ਆਪ ਹੀ ਮਹਿਕਮਾ ਕਹਿ ਰਹੇ ਹੋ, ਤੁਸੀਂ ਆਪ ਹੀ ਸਖਤਾਈ ਨਾਲ ਕਹਿ ਰਹੇ ਹੋ ਵੀ ਫਰਵਰੀ ਤੱਕ, ਲੇਕਿਨ ਤੁਹਾਡੀ ਹਾਜ਼ਰੀ ਦੇ ਵਿੱਚ ਇਹ ਹੋ ਰਿਹਾ।
ਇੱਕ ਗੱਲ ਸਮਝੋ, ਅਸੀਂ ਕਿਸੇ ਭਾਸ਼ਾ ਦੇ ਵਿਰੋਧ 'ਚ ਨਹੀਂ, ਅਸੀਂ ਪੰਜਾਬੀ ਭਾਸ਼ਾ ਦੇ ਹੱਕ 'ਚ ਆ, ਉਹਨੂੰ ਪ੍ਰਾਇਓਰਟੀ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ। ਅਸੀਂ ਨਹੀਂ ਚਾਹੁੰਦੇ ਵੀ ਭਾਈ ਦੂਜੀਆਂ ਭਾਸ਼ਾ ਬੰਦ ਕਰ ਦਿਓ। ਅਸੀਂ ਜੇ ਕਿਹਾ ਵੀ ਸਕੂਲਾਂ ਦੇ ਬਾਹਰ ਪੰਜਾਬੀ ਲਿਖਣੀ, ਅਸੀਂ ਇਹ ਥੋੜ੍ਹੀ ਕਿਹਾ ਵੀ ਅੰਗਰੇਜ਼ੀ ਲਿਖਣੀ, ਅੰਗਰੇਜ਼ੀ ਵੀ ਲਿਖ ਲੈਣ। ਅਸੀਂ ਜੇ ਕਹਿਣਾ ਦੁਕਾਨਾਂ ਦੇ ਬਾਹਰ ਪੰਜਾਬੀ ਲਿਖੋ, ਇਹ ਥੋੜ੍ਹੀ ਕਹਿਣਾ ਵੀ ਬੋਰਡਾਂ 'ਤੇ ਤੁਸੀਂ ਥੱਲੇ ਅੰਗਰੇਜ਼ੀ ਹਿੰਦੀ ਲਿਖਣੀ, ਉਹ ਵੀ ਲਿਖੋ। ਅਸੀਂ ਤਾਂ ਦੇਖੋ, ਮਨੁੱਖ ਜਿੰਨੀਆਂ ਭਾਸ਼ਾਵਾਂ ਵੱਧ ਸਿੱਖੂਗਾ ਓਨਾ ਉਹ ਹੋਰ Punjab ਤੋਂ ਬਾਹਰ ਜਾਊਗਾ, ਦੁਨੀਆ 'ਚ ਜਾ ਕੇ ਉਹ ਉਨੀ ਤਰੱਕੀ ਜਿਹੜੀ ਆ ਉਹ ਕਰ ਸਕਦਾ। ਪਰ ਅਸੀਂ ਕਹਿਣਾ ਕਿ ਪੰਜਾਬੀ ਨੂੰ ਅਸੀਂ ਜਿਹੜੀ ਪ੍ਰਾਇਓਰਟੀ ਹੈ ਉਹ ਦੇਣੀ ਹੈ।
ਤਾਂ ਕਿ ਖੁੱਲ੍ਹ ਹੈ, ਤੁਸੀਂ ਕਹਿ ਰਹੇ ਦਫ਼ਤਰਾਂ ਦੇ ਵਿੱਚ ਖੁੱਲ੍ਹ ਹੈ ਵੀ ਇਹ ਭਾਸ਼ਾ ਨਾਲ ਚੱਲ ਸਕਦੀ ਹੈ ਇੰਗਲਿਸ਼ ਦੇ ਵਿੱਚ ਵੀ।
ਦੇਖੋ, ਮੈਂ ਕਦੋਂ ਕਹਿਣਾ ਵੀ ਜਿਹੜੀ ਭਾਸ਼ਾ ਹੁਣ ਦੂਜੀਆਂ ਭਾਸ਼ਾ ਨੂੰ ਵੀ ਮੈਂ ਕਦੋਂ ਕਹਿਣਾ ਵੀ ਅਸੀਂ ਟੋਟਲੀ ਬੈਨ ਕਰਨਾ, ਪਰ ਅਸੀਂ ਕਹਿਣਾ ਕਿ ਪੰਜਾਬੀ ਨੂੰ ਜਿਹੜੀ ਪ੍ਰਾਇਓਰਟੀ ਜਿਹੜੀ ਹੈ ਉਹ ਦੇਣੀ ਹੈ।
ਥੋੜੇ ਥੋੜੇ ਪਿੱਛੇ ਹੋ ਜਾਓ ਪਲੀਜ਼, ਆਰਾਮ ਨਾਲ।
ਧੰਨਵਾਦ ਜੀ। ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਪੋਲੂਸ਼ਨ ਕੰਟਰੋਲ ਬੋਰਡ ਦੇ ਸਾਰੇ ਸਾਡੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਬਹਿਲ ਸਾਹਿਬ, ਸਾਡੇ ਚੀਫ ਮਜੀਠੀਆ ਸਾਹਿਬ, ਮੈਂ ਉਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਤੇ ਨਾਲ ਸਾਰੇ ਜਿਹੜੇ ਡਿਪਾਰਟਮੈਂਟਸ ਜਿਹੜੇ ਦੂਸਰੇ ਲੱਗੇ, ਐਕਸੀਅਨ ਸਾਹਿਬ ਹੁਣੇ ਸੀਵਰੇਜ ਬੋਰਡ ਦੇ ਜਿਹੜੇ ਸਾਰਾ ਸਮਝਾ ਰਹੇ ਸੀ ਕਿ ਕਿਸ ਤਰ੍ਹਾਂ ਜਿਹੜਾ ਟਰੀਟਮੈਂਟ ਪਲਾਂਟ ਕੰਮ ਕਰਦਾ, ਕਿਸ ਤਰ੍ਹਾਂ ਦਾ ਪਾਣੀ ਅੱਗੇ ਜਾਂਦਾ, ਉਹਦੇ ਨਾਲ soil conservation, irrigation department, agriculture department, ਮੈਂ ਸਾਰਿਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਕਿ ਤੁਹਾਡੇ ਸਾਰਿਆਂ ਦੇ ਇਕੱਠੇ ਕੰਮ ਕਰਨ ਦੇ ਨਾਲ ਇਹ ਜੋ ਕਾਮਯਾਬੀ ਮਿਲੀ ਹੈ, ਇਹ ਤਾਂ ਸੰਭਵ ਹੋਈ ਹੈ। ਸੋ ਤੁਹਾਨੂੰ ਸਾਰਿਆਂ ਨੂੰ ਵਧਾਈ ਹੈ, ਕਿਉਂਕਿ ਤੁਸੀਂ ਦੇਖੋ ਇਹ ਸੀਵਰੇਜ ਦਾ ਪਾਣੀ ਹੁਣ ਜਿਵੇਂ ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਮੇਰੀਆਂ ਕਈਆਂ ਗੱਲਾਂ ਦਾ ਹੋ ਸਕਦਾ ਕਈ ਵਾਰੀ ਲੱਗਦਾ ਹੁੰਦਾ ਵੀ ਚਲੋ ਲੀਡਰਾਂ ਨੇ ਤਾਂ ਕਰਨੀਆਂ ਹੀ ਹੁੰਦੀਆਂ ਆ। ਸਤਨਾਮ ਸਾਡਾ ਭਰਾ, ਜ਼ਿਮੀਂਦਾਰ ਭਰਾ, ਇਹ ਹੋਰ ਵੀ ਕਿੰਨੇ ਕਿਸਾਨਾਂ ਦੀਆਂ ਵੀਡੀਓ ਤੁਸੀਂ ਇਹਦੇ ਤੇ ਵੀਡੀਓ ਬਾਈਟ ਜਿਹੜੀ ਸੁਣੀ ਹੈ, ਸਾਰਿਆਂ ਨੇ ਦੱਸਿਆ ਆ। ਸਾਡੇ ਕੋਲ PAU ਤੋਂ ਜਿਹੜੇ ਸਾਇੰਟਿਸਟ ਆਏ ਹੋਏ ਆ, ਉਹਨਾਂ ਨੇ ਦੱਸਿਆ।
ਕਿ ਇਹ ਜਿਹੜਾ ਪਾਣੀ ਹੈ, ਜਿਹਨੂੰ ਸਿੰਚਾਈ ਦੇ ਲਈ ਅਸੀਂ ਵਰਤਦੇ ਹਾਂ, ਉਹਦੇ ਨਾਲ ਕੇਵਲ ਇਹ ਪਾਣੀ ਦਾ ਕੰਮ ਨਹੀਂ ਕਰਦਾ, ਇਹਦੇ ਨਾਲ ਯੂਰੀਆ ਖਾਦ ਦੀ ਵੀ ਜਿਹੜੀ ਵਰਤੋਂ ਹੈ ਉਹ ਘਟਦੀ ਹੈ ਤੇ ਜਿਹੜੀ ਪ੍ਰੋਡਕਸ਼ਨ ਹੈ ਉਹ ਵੱਧ ਰਹੀ ਹੈ। ਸੋ ਇੱਥੇ 28 MLD ਤਕਰੀਬਨ ਅਸੀਂ ਫਗਵਾੜੇ ਇਹ ਪਾਣੀ ਜਿਹੜਾ ਇਰੀਗੇਸ਼ਨ ਲਈ ਵਰਤ ਰਹੇ ਹਾਂ। ਅੱਜ ਟੋਟਲ ਕਪੈਸਿਟੀ ਤਕਰੀਬਨ 2600 ਹੈ Punjab ਦੀ, ਤਕਰੀਬਨ 300 ਪੂਰੇ Punjab ਦੇ ਵਿੱਚ ਅੱਜ ਦੀ ਘੜੀ ਅਸੀਂ ਪਾਣੀ ਨੂੰ ਇਰੀਗੇਸ਼ਨ ਲਈ ਜਿਹੜਾ ਸਾਫ਼ ਕੀਤਾ ਹੋਇਆ ਪਾਣੀ ਹੈ ਸੀਵਰੇਜ ਦਾ, ਉਹਦੇ ਲਈ ਤਿਆਰ ਹੈ। ਤੇ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਜੀ ਦੀ ਸਰਕਾਰ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ 2600 MLD ਪਾਣੀ ਜਿਹੜਾ ਪੂਰੇ ਦਾ ਪੂਰਾ ਉਹ ਇਰੀਗੇਸ਼ਨ ਲਈ ਵਰਤਿਆ ਜਾਵੇ, ਕਿਉਂਕਿ ਇੱਕ ਪਾਸੇ ਤਾਂ ਸਾਡੇ ਜਿਹੜਾ ਪਾਣੀ ਹੈ, ਸਾਡਾ ਤਾਂ ਮਾਲਵਾ ਸਾਰਾ ਹੀ ਜਿਹੜਾ ਡਾਰਕ ਜ਼ੋਨ 'ਚ ਚਲਾ ਗਿਆ, ਪਾਣੀ ਮਿਲਦਾ ਨਹੀਂ, ਮਾਰੂਥਲ ਬਣੀ ਜਾਂਦੀ ਹੈ ਧਰਤੀ। ਤੇ ਦੂਜੇ ਪਾਸੇ ਸਾਡੇ ਕੋਲ ਜਿਹੜਾ ਇੰਨਾ ਪਾਣੀ ਹੈ ਉਹ ਅਸੀਂ ਡਰੇਨ ਦੇ ਵਿੱਚ ਹੀ ਪਾਈ ਜਾਂਦੇ ਟਰੀਟ ਕਰ ਕਰਕੇ। ਸੋ ਸਿਰਫ ਜਿਹੜੀ ਚੀਜ਼ ਸਾਡੇ ਲਈ ਸ਼ਰਾਪ ਹੈ ਉਹ ਵਰ ਬਣ ਸਕਦੀ ਹੈ। ਜ਼ਰੂਰਤ ਇਹੀ ਹੈ ਕਿ ਸਾਡੇ ਜਿਹੜੇ ਡਿਪਾਰਟਮੈਂਟਸ ਹੈ ਉਹਨਾਂ ਨੂੰ ਵੀ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ, ਉਹਦੇ ਨਾਲ ਨਾਲ ਕਿਸਾਨ ਜਿਹੜੇ ਭਰਾ ਨੇ ਉਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ। ਤੇ ਮੈਂ ਅੱਜ ਮੀਡੀਆ ਵਾਲੇ ਸਾਥੀ ਸਾਡੇ ਭਰਾ ਖੜੇ ਆ, ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਕਵਰੇਜ ਕਰਨ ਆਏ ਹੋ। ਤੇ ਮੇਰੀ ਬੇਨਤੀ ਇਹਨੂੰ ਦਿਖਾ ਵੀ ਦਿਓ, ਕਿਉਂਕਿ ਤੁਸੀਂ ਨਾ ਮਸਾਲੇ ਵਾਲੀਆਂ ਖਬਰਾਂ ਵੀ ਕਿਹੜੇ ਲੀਡਰ ਨੇ ਕਿਹਨੂੰ ਤੱਤਾ ਜਿਹਾ ਬਿਆਨ ਦੇਤਾ ਉਹ ਵੱਧ ਦਿਖਾਉਣੇ ਹੋ, ਪਰ ਜਿਹਦੇ ਨਾਲ ਸਾਡੇ ਸਮਾਜ ਨੂੰ ਫਾਇਦਾ ਹੋ ਰਿਹਾ, ਸਾਡੇ ਵਾਤਾਵਰਨ ਨੂੰ ਫਾਇਦਾ ਹੋ ਰਿਹਾ, ਸਾਡੇ ਕਿਸਾਨਾਂ ਨੂੰ ਫਾਇਦਾ ਹੋ ਰਿਹਾ, ਇਹ ਵੀ ਜ਼ਰੂਰ ਦਿਖਾ ਦਿਆ ਕਰੋ। ਮੇਰਾ ਨਹੀਂ ਦਿਖਾਉਣਾ, ਆ ਸਤਨਾਮ ਭਰਾ ਦਾ ਸਾਡੇ ਉਹਨਾਂ ਦਾ ਜ਼ਰੂਰ ਦਿਖਾ ਦਿਓ। ਅਸੀਂ ਇਹ ਕਿਉਂਕਿ ਨਾ ਆ ਪਿੱਛੇ ਵੀ ਆ ਕੱਲ ਮੈਂ ਸਾਡੇ ਜਿਹੜੇ ਪੋਲੂਸ਼ਨ ਕੰਟਰੋਲ ਬੋਰਡ ਦਾ ਡਾਟਾ ਜਿਹੜਾ ਮੈਂ ਪੇਸ਼ ਕੀਤਾ, ਉਹਦੇ 'ਚ ਵੀ ਅਸੀਂ ਪਹਿਲੀ ਵਾਰੀ ਹੈ ਕਿ ਕਿਸੇ ਸਰਕਾਰ ਨੇ ਜਿਹੜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ ਉਹਨਾਂ ਨੂੰ ਬੁਲਾ ਕੇ ਐਪਰੀਸ਼ੀਏਟ ਕੀਤਾ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਸਪੀਕਰ ਸਾਹਿਬ ਨੇ ਬੁਲਾਇਆ ਤੇ ਅਸੀਂ ਸਾਰੀਆਂ ਸਟੇਜਾਂ ਤੋਂ ਆਪ ਘੱਟ ਬੋਲੇ, ਕਿਸਾਨਾਂ ਨੂੰ ਬੁਲਾਇਆ ਤੇ ਮੀਡੀਆ ਨੂੰ ਬੇਨਤੀ ਕੀਤੀ ਵੀ ਇਹਨਾਂ ਨੂੰ ਦਿਖਾਓ। ਸਾਡੀ ਕਹੀ ਗੱਲ ਦਾ ਕੋਈ ਯਕੀਨ ਕਰੇ ਨਾ ਕਰੇ, ਪਰ ਜਦੋਂ ਇੱਕ ਜ਼ਿਮੀਂਦਾਰ ਖੜਾ ਹੋ ਕੇ ਕਹਿੰਦਾ ਵੀ ਮੈਂ 20 ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ ਤੇ ਮੇਰਾ ਝਾੜ ਵੀ ਵਧਿਆ ਤੇ ਮੈਨੂੰ ਕੋਈ ਦਿੱਕਤ ਨਹੀਂ ਆਈ, ਉਹਦੀ ਕਹੀ ਗੱਲ ਦਾ ਅਸਰ ਹੋਣਾ ਹੀ ਹੋਣਾ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.